ਮੈਂ ਨਾ ਕੋਈ ਪੁਲਿਸ ਪਾਲਸ ਨਹੀਂ ਗੀ ਲੈ ਕੇ ਆਉਣੀ, ਸਮਝ ਲੱਗੀ ਹੈ ਨਾ? ਹੁਣ ਤੁਸੀਂ ਆਈਆਂ ਜੇ ਹੁਮ ਹੁਮਾ ਕੇ ਵੀ ਪੁਲਿਸ ਲੈ ਕੇ ਆਓ। ਜਿਹੜੇ ਪੈਰੀਂ ਆਈਆਂ ਨਾ, ਉਸੇ ਪੈਰੀਂ ਚੱਲ ਜਾਓ। ਮੈਂ ਜਿਹੜੇ ਹਾਲਾਤਾਂ 'ਚ ਨਾ, ਮੈਂ ਬਿਲਕੁਲ ਠੀਕ ਵਾਂ। ਮੈਨੂੰ ਇਹੋ ਹਾਲਾਤ ਹੁਣ ਚੰਗੇ ਲੱਗਦੇ ਆ। 5 ਸਾਲ ਬੀਤ ਗਿਆ ਇਹ ਗੱਲ ਨੂੰ, ਹੁਣ ਤੈਨੂੰ ਪੁਲਿਸ ਦਾ ਚੇਤਾ ਆ ਗਿਆ ਵਾ।
ਵੇਖ ਭੈਣ, ਆਪਾਂ ਕਿਤੇ ਇੱਥੇ ਰਹਿਣ ਥੋੜਾ ਆਏ ਆ, ਚਲੇ ਤੇ ਆਪਾਂ ਵੀ ਜਾਣਾ ਵਾ। ਉਦਣ ਤੇ ਮੌਕੇ ਤੇ ਸਾਡੀ ਮੰਮੀ ਆ ਗਈ, ਸਾਨੂੰ ਜਾਨੋਂ ਮਾਰ ਦੇਣ ਲੱਗੇ ਸੀ, ਘਰ ਬਚਾਉਣ ਵਾਲਾ ਵੀ ਸਾਨੂੰ ਕੋਈ ਨਹੀਂ ਸੀ ਤੇ ਆਪਾਂ ਆਪਣੇ ਪੇਕੇ ਚਲ ਗਏ, ਬਚ ਗਏ। ਸਾਨੂੰ ਪੂਰੀ ਮਾਰਨ ਦੀ ਕੋਸ਼ਿਸ਼ ਉਹਨਾਂ ਕੀਤੀ ਆ। ਜੇ ਤੁਸੀਂ ਸਾਡੇ ਨਾਲ ਘਰ ਚੱਲੋ ਤੇ ਤੁਹਾਨੂੰ ਵੀ ਇਨਸਾਫ ਮਿਲ ਜੂਗਾ, ਸਾਡੀ ਵੀ ਜਾਨ ਬਚ ਜੂਗੀ। ਸੱਚੀ ਗੱਲ ਭੈਣ ਮੇਰੀਏ, ਸਾਡੀ ਜਾਨ ਹੁਣ ਇੰਨੀ ਖਤਰੇ 'ਚ ਆ, ਸਾਨੂੰ ਤੇ 24 ਘੰਟੇ ਦਾ ਡਰ ਲੱਗਾ ਵੀ ਪਤਾ ਨਹੀਂ ਕਦੋਂ ਉਹਨਾਂ ਨੇ ਸਾਡਾ ਗਲ ਨੱਪ ਦੇਣਾ।
ਅੱਛਾ, ਹੁਣ ਲੱਗਾ ਸੇਕ? ਉਹ ਜਦੋਂ ਮੇਰੀ ਜਾਨ ਤੇ ਬਣ ਆਈ ਸੀ, ਉਦੋਂ ਤਾਂ ਤੁਸੀਂ ਹੱਸਦੀਆਂ ਹੁੰਦੀਆਂ ਸੀ। ਨਾਲੇ ਮੇਰੀ ਮਾਂ ਦੀ ਤੁਸੀਂ ਰੋਜ਼ ਦਿਹਾੜੀ ਬੇਇੱਜ਼ਤੀ ਕਰਦੇ ਸੀ। ਜਿੰਨੀ ਵਾਰੀ ਵੀ ਮੇਰੀ ਮਾਂ ਆਈ, ਇੱਕ ਵਾਰੀ ਵੀ ਤੁਸੀਂ ਉਹਨੂੰ ਚੱਜ ਨਾਲ ਕਵਾਇਆ, ਚਾਹ ਪਾਣੀ ਚੱਜ ਨਾਲ ਪੁੱਛਿਆ? ਕੀ ਗੱਲ, ਹੁਣ ਤੁਸੀਂ ਮੈਨੂੰ ਮੋਹਰਾ ਬਣਾ ਕੇ ਲੱਗੀਆਂ ਵਰਤਣ? ਉਹ ਮੈਂ ਨੀ ਹੁਣ ਤੁਹਾਡੇ ਹੱਥ ਆਉਣਾ। ਮੈਂ ਜਿੱਦਾਂ ਹੈਗੀ ਆ ਨਾ, ਮੈਂ ਠੀਕ ਵਾਂ। ਜਦੋਂ 5 ਸਾਲਾਂ 'ਚ ਮੈਂ ਕੁਛ ਨਹੀਂ ਕੀਤਾ ਤੇ ਹੁਣ ਮੈਂ ਕਰਕੇ ਕੀ ਕਰਨਾ? ਉਦੋਂ ਤੇ ਆਜ਼ਾਦ ਘੁੰਮਣ ਡੇ ਆ ਉਹ।
ਅਮਨ, ਤੂੰ ਵੀ ਕੁਛ ਬੋਲ। ਜਿੰਨੀ ਮਰਜ਼ੀ ਸਾਡੀ ਬੇਇੱਜ਼ਤੀ ਕਰ ਲੋ ਦੀਦੀ, ਮਾਸੀ ਜੀ, ਜੋ ਮਰਜ਼ੀ ਤੁਸੀਂ ਆਖਣਾ ਆਖ ਲੋ।
ਚੱਲ ਪੁੱਤ ਸਾਡੇ ਨਾਲ।
ਤੂੰ ਤੇ ਰਹਿਣ ਹੀ ਦੇ, ਤੂੰ ਤੇ ਮੇਰਾ ਘਰ ਬਰਬਾਦ ਕਰਕੇ ਰੱਖ ਦਿੱਤਾ। ਉਹ ਤੈਨੂੰ ਤੇ ਮਾਸਾ ਵਿਚਾਰ ਵੀ ਨਾ ਆਈ। ਬੇਸ਼ੱਕ ਤੂੰ ਤਲਾਕਸ਼ੁਦਾ ਸੀ, ਇੱਕ ਵਾਰੀ ਸੋਚਦੀ ਤੇ ਸਹੀ, ਉਹਦੀ ਉਮਰ ਕਿੱਥੇ ਤੇ ਤੇਰੀ ਕਿੱਥੇ? ਬੇਸ਼ੱਕ ਮੇਰਾ ਨਿਆਣਾ ਨਹੀਂ ਹੋਇਆ।
ਨਹੀਂ, ਨਹੀਂ।
ਇਹ ਲੋਕਾਂ ਦੇ ਸਾਰੀ ਦੁਨੀਆ ਤੇ ਕਿਤੇ ਨਿਆਣੇ ਹੀ ਹੁੰਦੇ ਆ? ਉਹ ਦੋਵੇਂ ਜੀ ਕੱਟ ਲੈਂਦੇ ਆ।
ਦੀਦੀ, ਇਸੇ ਗੱਲ ਨੂੰ ਤਾਂ ਮੈਂ ਹੁਣ ਪਛਤਾਉਣੀ ਆ। ਕਿਹੜੀ ਮਾੜੀ ਘੜੀ ਸੀ ਜਿਹੜੀ ਮੈਂ ਵਿਆਹ ਕੇ ਉਸ ਘਰ 'ਚ ਗਈ।
ਇਹ ਕੱਲੀ ਨਹੀਂ ਗੁਨਾਹਗਾਰ, ਇਸ ਗੱਲ ਦੀ ਮੈਂ ਵੀ ਬਰਾਬਰ ਤੇ ਜ਼ਿੰਮੇਵਾਰ ਆ।
ਬਲਜੀਤ ਪੁੱਤ, ਜਿਨ੍ਹਾਂ ਦੀਆਂ ਤੂੰ ਗੱਲਾਂ ਕਰਦੀ ਆ ਨਾ, ਉਹ ਤੇ ਹੈ ਹੀ ਕੰਜਰ ਵਾ। ਪੁੱਤ, ਜਿੱਦਾਂ ਤੂੰ ਬੇਵਸ ਆ ਨਾ, ਉਦਾਂ ਹੀ ਹੁਣ ਵੇ ਬੇਵਸ ਹੋਈਆਂ। ਪੁੱਤ, ਗੱਲ ਤੇ ਸੁਣ ਲੈ ਉਹਨਾਂ ਦੀ ਇੱਕ ਵਾਰੀ ਤੂੰ।
ਮੰਮੀ, ਕੀ ਗੱਲਾਂ ਸੁਣਾਂ? ਸੁਣਨ ਨੂੰ ਰਹਿ ਕੀ ਗਿਆ ਵਾ? ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਟਾਈਮ ਪਾਸ ਕਰਾਂ ਹੁਣ? ਇਹਨਾਂ ਨੇ ਜਦੋਂ ਸਾਥ ਦੇਣਾ ਨਾ, ਉਦੋਂ ਤੇ ਇਹਨਾਂ ਨੇ ਮੇਰਾ ਸਾਥ ਦਿੱਤਾ ਨਾ, ਇਹਨਾਂ ਨੇ ਉਹਦਾ ਸਾਥ ਦਿੱਤਾ ਉਹਨਾਂ ਦਾ। ਕੀ ਪਤਾ ਇਹਨਾਂ ਦਾ ਵੀ ਪੂਰਾ ਹੱਥ ਨਹੀਂ ਹੈਗਾ ਮੈਨੂੰ ਬੇਹੋਸ਼ ਕਰਕੇ ਸੁੱਟਣ ਦੇ ਵਿੱਚ। ਇਹ ਇੱਕ ਵਾਰੀ ਮੇਰਾ ਸਾਥ ਦੇ ਦਿੰਦੀਆਂ ਉੱਥੇ। ਇਹਨਾਂ ਵਰਗੀ ਮੈਂ ਹੀ, ਜਾਨ ਵੀ ਮੇਰੀ ਮੇਰੇ ਵਿੱਚ ਵੀ ਇਹਨਾਂ ਵਰਗੀ ਹੀ। ਜੇ ਮੈਂ ਇਹਨਾਂ ਨਾਲ ਇਹੋ ਕੁਝ ਕਰਵਾਉਂਦੀ ਤੇ ਇਹਨਾਂ ਨੇ ਤੇ ਉਸ ਵੇਲੇ ਪੁਲਿਸ ਵੀ ਲੈ ਆਉਣੀ ਸੀ ਮੇਰੇ ਦੁਆਲੇ।
ਬਲਜੀਤ, ਉਦੋਂ ਇਹਨਾਂ ਦੀਆਂ ਚੱਲਦੀਆਂ ਸੀ ਪੁੱਤ, ਹੁਣ ਇਹਨਾਂ ਦੀਆਂ ਚੱਲਣੋਂ ਹਟ ਗਈਆਂ ਵਾ, ਤਦ ਕਰਕੇ ਇੱਥੇ ਆਈਆਂ ਵਾ, ਮਿੰਨਤ ਤਰਲੇ ਕਰਨ ਡਈਆਂ ਪੁੱਤ ਸਾਡੇ।
ਦੀਦੀ, ਜਿਹੜੀਆਂ ਖੁਸ਼ੀਆਂ ਲੈਣ ਵਾਸਤੇ ਤੇ ਆਪਣੀ ਭੈਣ ਨਾਲ ਵਿਆਹ ਕੀਤਾ ਸੀ ਉਹਨਾਂ ਨੇ ਵੀ ਤੂੰ ਆਪਣੀ ਭੈਣ ਦਾ ਰਿਸ਼ਤਾ ਲਿਆ, ਬੱਚਾ ਤੇ ਦੀਦੀ ਇਹਦੇ ਵੀ ਨਹੀਂ ਹੋਇਆ, ਤੇ ਤੁਹਾਡੇ ਵਾਂਗੂ ਮਾਰ-ਮਾਰ ਕੇ ਮਿਹਣੇ ਤਾਨੇ ਬਾਂਝ ਬਾਂਝ ਕਰਕੇ ਦੀਦੀ ਸੱਚੀ ਮੇਰੇ ਦਿਲ ਨੂੰ ਬੜਾ ਦੁੱਖ ਹੁੰਦਾ ਸੀ। ਮੈਨੂੰ ਬਹੁਤ ਰੋਣ ਆਉਂਦਾ ਸੀ ਕਿ ਮੇਰੀ ਭੈਣ ਨਾਲ ਆਹ ਕੁਛ ਹੁੰਦਾ। ਫੇਰ ਦੀਦੀ ਮੇਰੇ ਮਨ 'ਚ ਆ ਗਈ ਕਿ ਦੀਦੀ ਨਾਲ ਵੀ ਜੋ ਕੁਛ ਹੋਇਆ ਨਾ, ਕਿਤੇ ਨਾ ਕਿਤੇ ਉਹ ਗਲਤੀ ਦੇ ਵਿੱਚ ਮੈਂ ਵੀ ਨਾਲ ਆ।
ਮੈਂ ਸੋਚ ਲਿਆ ਫਿਰ ਵੀ ਦੀਦੀ ਦਾ ਬਦਲਾ ਨਾ ਇਹਨਾਂ ਤੋਂ ਲੈਣਾ ਹੀ ਲੈਣਾ ਵਾ, ਦੀਦੀ ਨੂੰ ਇਨਸਾਫ ਦਿਵਾਉਣਾ ਹੀ ਦਿਵਾਉਣਾ। ਮੈਂ, ਪੁੱਛੋ ਤੁਸੀਂ ਮਾਸੀ ਜੀ ਨੂੰ, ਮੈਂ ਇਹਨਾਂ ਨੂੰ ਫੋਨ ਲਾਤਾ, ਸਾਰੀ ਗੱਲ ਇਹਨਾਂ ਨੂੰ ਦੱਸੀ। ਦੀਦੀ, ਫੋਨ ਲਾਉਂਦਿਆਂ ਲਾਉਂਦਿਆਂ ਨਾ, ਗੱਲ ਕਰਦਿਆਂ ਉਹਨਾਂ ਨੇ ਮੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ। ਗੱਲਾਂ ਸੁਣ ਕੇ ਉਹ ਤਿੰਨੇ ਮਾਂ ਪੁੱਤ ਸਾਡੇ ਦੁਆਲੇ ਹੋ ਗਏ। ਸਾਡੀ ਬੜੀ ਮੁਸ਼ਕਲ ਜਾਨ ਬਚੀ। ਉਹ ਤੇ ਰੱਬ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ ਤੇ ਸਾਡੀ ਮੰਮੀ ਉੱਥੇ ਆ ਗਈ। ਅਸੀਂ ਬੜੀ ਮੁਸ਼ਕਲ ਦੀਦੀ ਭੱਜ ਕੇ ਆਈਆਂ ਉੱਥੋਂ। ਮੇਰੀ ਗੱਲ ਤੇ ਵਿਸ਼ਵਾਸ ਤੇ ਕਰੋ ਦੀਦੀ, ਸਾਡੇ ਨਾਲ ਤੁਹਾਨੂੰ ਤੁਰਨਾ ਪੈਣਾ, ਸਾਡਾ ਸਾਥ ਦੇਣਾ ਹੀ ਪੈਣਾ ਵਾ।
ਗੁਰਮੀਤ, ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਨ ਦਾ ਨਾ ਕੋਈ ਫਾਇਦਾ ਨਹੀਂ ਆ। ਜਿੱਥੋਂ ਤੁਸੀਂ ਆਈਆਂ ਨਾ, ਉੱਥੇ ਜਾਓ, ਜਿੱਦਾਂ ਮਰਜ਼ੀ ਕਰੋ, ਪਰ ਮੇਰਾ ਖਹਿੜਾ ਛੱਡੋ। ਮੈਂ ਤੇ ਬੜੀ ਮੁਸ਼ਕਲ ਹਾਲਾਤਾਂ ਚੋਂ ਨਿਕਲੀ ਆ ਇਹੋ ਜਿਹਿਆਂ ਚ।
ਦੀਦੀ, ਸੱਚੇ ਤੁਸੀਂ ਵੀ ਆਪਣੇ ਥਾਂ ਤੇ ਹੈਗੇ ਆ, ਪਰ ਦੱਸੋ ਮੈਂ ਕੀ ਕਰਾਂ? ਮੇਰਾ ਤੇ ਉਹ ਘਰ ਛੱਡਿਆਂ ਵੀ ਗੁਜ਼ਾਰਾ ਨਹੀਂ। ਜੇ ਮੈਂ ਉਹ ਘਰ ਜਾਨੀ ਆ ਤੇ ਦੀਦੀ ਮੈਨੂੰ ਜਾਨ ਦਾ ਖਤਰਾ। ਮੇਰੇ ਤੇ ਛੋਟੇ ਛੋਟੇ ਬੱਚੇ ਆ, ਮੈਂ ਦੀਦੀ ਕਿੱਦਾਂ ਉਹ ਘਰ ਛੱਡ ਕੇ ਜਾ ਸਕਦੀ ਆ? ਤੇ ਸਾਰਾ ਕਸੂਰ ਆਪਣੀ ਸੱਸ ਦਾ, ਜੋ ਕੀਤਾ ਧਰਿਆ ਸੱਸ ਦਾ। ਅੱਗ ਤੇ ਸੱਸ ਨੇ ਲਾਈ ਘਰ 'ਚ, ਉਹਨੇ ਮੇਰੇ ਬੰਦੇ ਨੂੰ ਵੀ ਮਗਰ ਲਾਇਆ ਵਾ।
ਤੇ ਲਾਈ ਤੇ ਲਾਈ ਰਵੇ, ਅੱਜ ਕਿਹੜੀ ਨਵੀਂ ਲਾਈ ਆ? ਉਹ ਰੋਜ਼ ਇਹੋ ਜਿਹੇ ਕੰਮ ਕਰਦੀ। ਉਦੋਂ ਤੂੰ ਹੁਣ ਜੇ ਸਾਥ ਦੇਣ ਵਾਲੀ ਹੁੰਦੀ ਨਾ, ਮੇਰਾ ਸਾਥ ਦੇ ਸਕਦੀ ਸੀ ਨਾ। ਕਹਿੰਦੇ ਇੱਕ ਤੇ ਇੱਕ 11 ਹੁੰਦੇ ਆ, ਪਰ ਉਦੋਂ ਤੂੰ ਉਹਨਾਂ ਦੇ ਮਗਰ ਲੱਗ ਕੇ ਮੇਰੀ ਹਾਲਤ ਖਰਾਬ ਕੀਤੀ ਸੀ ਨਾ। ਹੁਣ ਜਿੱਥੋਂ ਆਈ ਆ ਨਾ, ਉੱਥੇ ਚਲ ਜਾਓ ਬਸ। ਮੈਂ ਤੁਹਾਡਾ ਮੂੰਹ ਨਹੀਂ ਵੇਖਣਾ ਚਾਹੁੰਦੀ ਤੇ ਨਾ ਮੈਂ ਤੁਹਾਡੇ ਨਾਲ ਹੀ ਜਾਣਾ ਵਾ।
ਤੁਹਾਡਾ ਨਾ ਸਾਥ ਦੇ ਕੇ ਤੇ ਅੱਜ ਤੱਕ ਮੈਂ ਸਜ਼ਾ ਭੁਗਤਣ ਡਈ ਆ। ਦੀਦੀ, ਮੇਰੇ ਵਰਗਾ ਕੌਣ ਚੱਕੀ 'ਚ ਫਸ ਸਕਦਾ ਜਿੱਦਾਂ ਮੈਂ ਫਸੀ ਆ? ਉਧਰ ਮੇਰੇ ਬੱਚੇ, ਉਧਰੋਂ ਮੇਰੀ ਜਾਨ ਨੂੰ ਖਤਰਾ। ਮੈਂ ਦੀਦੀ ਕਿਸੇ ਪਾਸੇ ਨਹੀਂ ਜਾ ਸਕਦੀ। ਮੇਰੇ ਵੱਲ ਵੇਖੋ, ਮੇਰਾ ਤੇ ਪੈਰ ਦੋ ਬੇੜੀਆਂ 'ਚ ਆ। ਕੀ ਕਰਾਂ? ਜੇ ਮੈਂ ਉਧਰ ਹੁੰਨੀ ਤਾਂ ਵੀ ਡੁੱਬਦੀ, ਜੇ ਮੈਂ ਉਧਰ ਹੁੰਨੀ ਮੈਂ ਤਾਂ ਵੀ ਡੁੱਬਦੀ ਆ।
ਤੇਰੇ ਨਾਲ ਹੋਣਾ ਹੀ ਗੁਰਮੀਤ ਇਤਨਾ ਹੀ। ਤੂੰ ਕੀਤਾ ਕੀ? ਇਹਦੀ ਵਿਚਾਰੀ ਮਾਸੂਮ ਦੀ ਜ਼ਿੰਦਗੀ ਬਰਬਾਦ ਕੀਤੀ ਆ। ਕੀ ਪਤਾ ਕਸੂਰ ਤੇਰੇ ਜੇਠ 'ਚ ਨਹੀਂ ਆ, ਉਹਦੇ ਕਰਕੇ ਨਹੀਂ ਬੱਚਾ ਹੁੰਦਾ। ਆਪਣੇ ਮੁੰਡਿਆਂ 'ਚ ਕੋਈ ਕਸੂਰ ਨਹੀਂ ਕੱਢਦਾ, ਉਹ ਬਗਾਨੀਆਂ ਧੀਆਂ 'ਚ ਕਸੂਰ ਕੱਢ ਕੇ ਤੇ ਉਹਨਾਂ ਨੂੰ ਘਰੋਂ ਕੱਢ ਦਿੰਦੇ, ਜਿੱਦਾਂ ਮੱਝਾਂ ਗਾਵਾਂ ਨਹੀਂ ਹੁੰਦੀਆਂ, ਏਦਾਂ ਕੱਢਦੇ ਆ। ਇਹ ਨਹੀਂ ਸਮਝਦੇ ਵੀ ਇਹ ਇਨਸਾਨ ਵਾ, ਕਿਸੇ ਦੀ ਧੀ ਆ।
ਸਾਡੀ ਤੇ ਨਿਆਣੀ ਮੱਤ ਸੀ ਦੀਦੀ, ਪਰ ਜੇ ਸਾਡੀ ਸੱਸ ਭਾਲਦੀ ਨਾ ਸਾਰਿਆਂ ਨੂੰ ਥਾਂ ਥਾਈਂ, ਅੱਜ ਆਹ ਦਿਨ ਦੇਖਣਾ ਨਾ ਪੈਂਦਾ, ਆਹ ਨੌਬਤ ਨਾ ਆਉਂਦੀ ਸਾਡੇ ਤੇ।
ਗੁਰਮੀਤ, ਇੱਕ ਗੱਲ ਤੂੰ ਵੀ ਮੇਰੀ ਧਿਆਨ ਨਾਲ ਸੁਣ ਲਾ। ਇਹ ਜ਼ਰੂਰੀ ਤੇ ਨਹੀਂ ਹੈ ਨਾ ਕਿ ਸਾਰਿਆਂ ਦੇ ਘਰ ਹੀ ਬੱਚੇ ਹੋਣੇ। ਜੇ ਕਹੇ ਬਾਈ ਚਾਂਸ ਮੇਰੇ ਹੋ ਜਾਂਦੇ ਤੇ ਤੇਰੇ ਨਾ ਹੁੰਦਾ, ਤੇ ਜਿਹੜੀ ਅੱਜ ਹਾਲਾਤ ਮੇਰੀ ਹੈ ਨਾ, ਉਹ ਹਾਲਾਤ ਤੇਰੀ ਹੋਣੀ ਸੀ। ਹੁਣ ਉਹ ਭੈਣ ਤੇਰੇ ਨਾਲ ਹੋਣ ਡਿਆ ਵਾ, ਹੋਣ ਡਿਆ ਕਿ ਨਹੀਂ? ਹੁਣ ਤੈਨੂੰ ਦੁੱਖ ਲੱਗਾ ਨਾ?
ਦੀਦੀ,
ਜੇ ਕਿਤੇ ਨਿਆਣਾ ਹੋ ਜਾਂਦਾ ਨਾ ਅਮਨ ਦੇ, ਤੇ ਤੈਨੂੰ ਕਦੇ ਅਹਿਸਾਸ ਇਹ ਗੱਲ ਦਾ ਹੋਣਾ ਨਹੀਂ ਸੀ।
ਦੀਦੀ, ਜਦੋਂ ਰੱਬ ਨੇ ਨਾ ਕਿਸੇ ਨੂੰ ਵਿਖਾਉਣਾ ਹੋਵੇ ਵੀ ਤੂੰ ਗਲਤ ਕਰਨ ਡਿਆ, ਫਿਰ ਉਹ ਦੀਦੀ ਕਿਸੇ ਨਾ ਕਿਸੇ ਘੁਮਾ ਫਿਰਾ ਕੇ ਗੱਲ ਬੰਦੇ ਦੇ ਸਾਹਮਣੇ ਲਿਆਉਂਦਾ ਹੀ ਆ। ਸ਼ਾਇਦ ਮੇਰਿਆਂ ਕਰਮਾਂ ਦਾ ਫਲ ਜਿਹੜਾ ਇਹਨੂੰ ਵੀ ਨਾਲ ਮਿਲਣ ਡਿਆ ਵਾ।
ਤੇ ਮਿਲਣਾ ਹੀ ਆ, ਨਾ ਉਹ ਘਰ ਦੀ ਰਹੀ ਤੇ ਨਾ ਉਹ ਘਾਟ ਦੀ ਰਹੀ। ਐਡੀ ਵੱਡੀ ਉਮਰ ਦੇ ਨਾਲ ਉਹਦਾ ਵਿਆਹ ਕਰ ਦਿੱਤਾ। ਹੁਣ ਉਹ ਕਿਸੇ ਪਾਸੇ ਜਾਣ ਜੋਗੀ ਤੇ ਨਹੀਂ ਹੈ ਵੀ, ਉਹਦਾ ਦੂਜਾ ਵਿਆਹ ਵਾ।
ਗੁਰਮੀਤ, ਤੁਹਾਨੂੰ ਸਜ਼ਾ ਮਿਲਣੀ ਆ, ਇਹਦਾ ਸਰਾਪ ਪੈਣਾ ਤੁਹਾਨੂੰ ਦੋਵਾਂ ਭੈਣਾਂ ਨੂੰ।
ਮਾਸੀ, ਦੋਵਾਂ ਭੈਣਾਂ ਨੂੰ ਨਹੀਂ, ਇਹਨਾਂ ਦੋਵਾਂ ਦਾ ਸਰਾਫ ਕਿਤੇ ਨਾ ਕਿਤੇ ਮੈਨੂੰ ਹੀ ਪੈਣਾ ਇਕੱਲੀ ਨੂੰ। ਉਹਨੂੰ ਘਰੋਂ ਕਢਾ ਕੇ ਇਹਦਾ ਮੈਂ ਵਿਆਹ ਕਰਾਇਆ ਇੱਥੇ। ਮਾਸੀ, ਮੈਨੂੰ ਨਾ ਜ਼ਮੀਨ ਵੇਲ ਨਹੀਂ ਦਿੰਦੀ। ਮੈਨੂੰ ਤੇ ਇਹ ਹੁੰਦਾ ਵੀ ਮਰ ਕੇ ਤੇ ਰੱਬ ਨੂੰ ਵੀ ਜਾ ਕੇ ਮੈਂ ਕੀ ਮੂੰਹ ਵਿਖਾਲਣਾ, ਮੈਂ ਕੀ ਦੁਨੀਆ ਤੇ ਕਰਕੇ ਆਈ ਆ।
ਤੂੰ ਨਿੱਕੀ ਭੈਣ ਹੈ ਨਾ, ਨਿੱਕੀ ਭੈਣ ਬਣ ਕੇ ਰਹਿੰਦੀ, ਤੂੰ ਵੱਡੀ ਨਾ ਬਣਦੀ। ਤੂੰ ਤਾਂ ਸੱਸ ਸਾਹਮਣੇ ਚੰਗੀ ਬਣਨ ਲੱਗੀ ਕਿ ਪਤਾ ਨਹੀਂ ਮੈਂ ਕਿੱਡੀ ਕੁ ਚੰਗੀ ਆ। ਹੁਣ ਚੰਗੀ ਦੇ ਮਿਲੇ ਨਾ ਮਜ਼ੇ ਤੈਨੂੰ ਹੁਣ।
ਅਮਨ, ਜੇ ਦੀਦੀ ਹੁਣ ਨਹੀਂ ਨਾ ਮੰਨਦੇ, ਘੜੀ ਕੁ ਨੂੰ ਮੰਨਣਗੇ, ਕੱਲ ਨੂੰ ਮੰਨਣਗੇ। ਜਾਣਾ ਆਪਾਂ ਵੀ ਨਹੀਂ, ਰਹਿਣਾ ਆਪਾਂ ਵੀ ਹੁਣ ਇੱਥੇ ਹੀ ਆ। ਨਾ ਦੀਦੀ ਅਸੀਂ ਕੁਝ ਖਾਣਾ ਤੇ ਨਾ ਪੀਣਾ। ਜੇ ਇਹ ਤਪੱਸਿਆ ਤੇ ਇਹ ਹੀ ਸਹੀ, ਸਾਡੀ ਇਹ ਹੀ ਸਜ਼ਾ ਸਹੀ।
ਚਲੋ ਫਿਰ ਚੱਲੀਏ, ਜੇ ਤੁਸੀਂ ਨਹੀਂ ਮੰਨਦੀਆਂ ਤੇ।
ਦੀਦੀ, ਕਿੱਥੇ?
ਉੱਥੇ ਹੀ ਜਿੱਥੋਂ ਤੁਸੀਂ ਆਈਆਂ ਜੇ, ਹੋਰ ਕਿੱਥੇ ਜਾਣਾ?
ਚਲੋ ਦੀਦੀ, ਚੱਲੀਏ ਫਿਰ ਆਪਾਂ।
ਚਲੋ।
ਜੇ ਉਹ ਤਿੰਨ ਜਾਣੇ ਆ ਨਾ, ਤੇ ਆਪਾਂ ਵੀ ਦੀਦੀ ਤਿੰਨ ਜਣੀਆਂ। ਆਪਾਂ ਨੂੰ ਕਿਸੇ ਗੱਲ ਦਾ ਖਤਰਾ ਨਹੀਂ ਹੁਣ ਉਹਨਾਂ ਕੋਲ।
ਬਲਜੀਤ, ਅੱਗੇ ਪੁੱਤ ਮਸਾਂ ਉਹਦੇ ਕੋਲੋਂ ਬਚ ਕੇ ਆਈ ਉਹਨਾਂ ਕੋਲੋਂ, ਤੇ ਫੇਰ ਤੂੰ ਉੱਥੇ ਚੱਲ ਚੱਲੀ ਆ। ਪੁੱਤ, ਧਿਆਨ ਨਾਲ ਸੋਚ ਹੁਣ।
ਮੰਮੀ, ਤੁਸੀਂ ਫਿਕਰ ਨਾ ਕਰੋ। ਅੱਗੇ ਮੈਨੂੰ 5 ਸਾਲ ਕੁਛ ਨਹੀਂ ਨਾ ਹੋਇਆ ਤੇ ਗਾਂਹ ਮੈਨੂੰ ਕੁਛ ਨਹੀਂ ਹੁੰਦਾ। ਜੇ ਮੇਰਾ ਦਾਣਾ ਪਾਣੀ ਹੋਇਆ ਨਾ ਤੇ ਮੈਂ ਆ ਜਾਣਾ ਵਾ। ਹੁਣ ਤੇ ਇਹਨਾਂ ਨਾਲ ਮੈਂ ਆਪਣਾ ਹਿਸਾਬ ਕਿਤਾਬ ਪੂਰਾ ਕਰਕੇ ਆਉਂਗੀ।
ਨਹੀਂ ਮੇਰੀਏ ਧੀਏ, ਤੂੰ ਮੇਰੀ ਗੱਲ ਪੁੱਤ ਮੰਨ ਲਾ।
ਮੰਮੀ, ਨਾ ਤੂੰ ਫਿਕਰ ਕਰ, ਕੋਈ ਗੱਲ ਨਹੀਂ, ਮੈਂ ਆ ਜਾਊਂਗੀ। ਆ ਹੁਣ ਦੋ ਜਣੀਆਂ ਮੇਰੇ ਨਾਲ ਵਾ।
ਮਾਸੀ ਜੀ, ਆਪਾਂ ਵੀ ਨਾਲ ਆ।
ਹਾਂਜੀ ਮਾਸੀ ਜੀ।
ਸੱਚ?
ਤੁਸੀਂ ਚਿੰਤਾ ਨਾ ਕਰੋ।
ਮਾਸੀ ਜੀ, ਮੈਂ ਕਹਿੰਨੀ ਤੁਸੀਂ ਪੂਰਾ ਵਿਸ਼ਵਾਸ ਤੇ ਕਰਕੇ ਵੇਖੋ, ਭਰੋਸਾ ਸਾਡੇ ਤੇ ਕਰਕੇ ਵੇਖੋ, ਅਸੀਂ ਦੀਦੀ ਦੇ ਨਾਲ ਆ।
ਚਲੋ ਧੀਏ, ਜਾਓ, ਆਪਣਾ ਧਿਆਨ ਰੱਖਿਓ।
ਚਲੋ ਫਿਰ।
ਚਲੋ।
ਹਾਏ, ਮੈਨੂੰ ਬੜਾ ਡਰ ਲੱਗਣ ਡਿਆ ਈ। ਅੱਗੇ ਮਸਾਂ ਮੇਰੀ ਧੀ ਬਚ ਕੇ ਆਈ ਆ, ਕਿਤੇ ਫੇਰ ਉਹ ਕੰਮ ਨਾ ਹੋ ਜੇ। ਮਹਾਰਾਜ, ਤੂੰ ਹੀ ਉਹਨਾਂ ਦੀ ਰੱਖਿਆ ਕਰੀਂ, ਮਹਾਰਾਜ, ਤੂੰ ਹੀ ਰਾਖਾ ਵਾ ਉਹਨਾਂ ਦਾ।
ਉਦਾਂ ਜਿਹੜਾ ਹਿਸਾਬ ਕਿਤਾਬ ਮੈਂ ਲਾਉਂਦਿਆ ਨਾ, ਉਹ ਸਹੀ ਆ। ਟਾਈਮ ਵਾਹਵਾ ਹੀ ਹੋ ਗਿਆ ਵਾ। ਜੇ ਤੇ ਕੋਈ ਐਕਸ਼ਨ ਲੈਣਾ ਹੁੰਦਾ ਮੇਰੇ ਖਿਲਾਫ, ਹੁਣ ਨੂੰ ਕਾਰਵਾਈ ਕੋਈ ਨਾ ਕੋਈ ਪੈ ਜਾਣੀ ਸੀ। ਮੈਨੂੰ ਲੱਗਦਾ ਡਰ ਗਈਆਂ ਵਾ। ਉਹਨਾਂ ਨੂੰ ਪਤਾ ਮੇਰੇ ਸੁਭਾਅ ਦਾ ਤੇ ਮੇਰੇ ਗੁੱਸੇ ਦਾ ਵੀ, ਕਿ ਜੇ ਕੋਈ ਅਸੀਂ ਐਕਸ਼ਨ ਲੈ ਲਿਆ ਉਹਦੇ ਖਿਲਾਫ, ਉਹਨੇ ਤਾਂ ਸਾਨੂੰ ਜੀਂਦਾ ਧਰਤੀ 'ਚ ਗੱਡ ਦੇਣਾ ਵਾ। ਯਾਨੀ ਕਿ ਮੇਰੀ ਫਿਰ ਚੜ੍ਹਾਈ ਆ, ਡਰਦੀਆਂ ਵਾ ਮੇਰੇ ਕੋਲ। ਉਹਨਾਂ ਨੂੰ ਪਤਾ ਵਾ ਕਿ ਜੋ ਬਲਜੀਤ ਨਾਲ ਹੋਇਆ, ਕਿਤੇ ਸਾਡੇ ਨਾਲ ਵੀ ਨਾ ਉਹੀ ਕੰਮ ਹੋ ਜੇ। ਬਲਜੀਤ!
ਹਾਏ ਹਾਏ, ਇਹ ਕਿੱਥੋਂ ਆ ਗਿਆ ਤਿੱਗੜਾ?
ਤਿਗੜਾ ਕਿੱਧਰੋਂ ਤੁਰਿਆ ਆਉਂਦਾ? ਬਲਜੀਤ, ਤੂੰ?
ਹਾਂ ਮਾਤਾ, ਮੈਂ। ਤੂੰ ਤੇ ਮੇਰਾ ਮਾਤਾ ਸਵਾਗਤ ਨਹੀਂ ਨਾ ਕੀਤਾ, ਤੇ ਕੋਈ ਗੱਲ ਨਹੀਂ, ਮੈਂ ਹੁਣ ਇੱਥੇ ਹੀ ਰਹਿਣਾ ਵਾ। ਨਾਲੇ ਤੈਨੂੰ ਮੇਰਾ ਆਉਣਾ ਚੰਗਾ ਨਹੀਂ ਨਾ ਲੱਗਾ, ਹੁਣ ਹੌਲੀ ਹੌਲੀ ਆਦਤ ਪੈ ਹੀ ਜਾਊਗੀ ਤੈਨੂੰ ਮੇਰੀ।
ਨਾ ਨਾ, ਇਹੋ ਜਿਹੀ ਤੇ ਬਲਜੀਤ ਕੋਈ ਗੱਲ ਹੀ ਨਹੀਂ ਗੀ।
ਨਾ ਮਾਤਾ, ਇਹੋ ਜਿਹੀ ਕਿਉਂ ਨਹੀਂ ਗੱਲ? ਤੂੰ ਤੇ ਐ ਹੈਰਾਨ ਰਹਿ ਗਈ ਜਿੱਦਾਂ ਮੈਨੂੰ ਪਹਿਲੀ ਵਾਰ ਵੇਖਿਆ ਹੁੰਦਾ ਵਾ।
ਲੈ, ਵੀਰ ਨੂੰ ਮੈਂ ਕਿਹਾ ਸੀ ਵੀ ਜੇ ਹੌਦੀ ਬਣਾ ਲਈ ਆ ਤੇ ਇਹੋ ਹੀ ਕੰਮ ਨਿਬੇੜ ਦੋ, ਇਹ ਵੀ ਨਹੀਂ ਨਿਬੇੜਿਆ ਕਿਸੇ ਤਰੀਕੇ ਨਾਲ ਕੰਮ। ਤੇ ਗੰਨਾ ਵੀ ਨਹੀਂ ਗੋਡਣ ਆਈ ਲੇਬਰ, ਇਹਨੇ ਬੜੀ ਜਾਨ ਤੰਗ ਕੀਤੀ ਆ। ਇਹਨੂੰ ਮੈਂ ਕਰਦਾ ਰੋਜ਼ਾ ਫੋਨ ਹੁਣੇ ਠੇਕੇਦਾਰ ਨੂੰ। ਹੈਲੋ, ਓ ਕਿੱਦਾਂ ਠੇਕੇਦਾਰ? अरे हम बोल रहे हैं यार। हाँ, पैसा लेने वक्त तो तुम्हें याद नहीं रहता है। हाँ, तब तो बहुत जल्दी पैसा मांगता, सरदार जी पैसा चाहिए हमें। हाँ, ओ मेरी बात सुन पहले, बाद में बात करिए, पहले मेरी बात सुन। नहीं, जब तुमको बताया था कि आज सुबह तुमने गन्ना गोडना है आके, तो तुम आए क्यों नहीं आज, तुम्हें ये बताओ। यार, ये तुम्हारा तरीका है कोई ऐसे यार? ਉਹ ਫੇਰ ਸੁੱਕ ਜਾਣਾ ਓਨੇ ਚਿਰ ਨੂੰ ਸਾਰਾ ਉਹ। ਆਹੋ। ਫੇਰ ਤੂੰ ਕਹਿਣਾ ਪਾਣੀ ਲਾ ਉਹਨੂੰ, ਫੇਰ ਹੁਣ ਪਾਣੀ ਲਾ ਕੇ ਤੇ ਫੇਰ ਉਹਨੂੰ ਗੋਡਣਾ ਵਾ ਅਸੀਂ। ਆਹੋ। ओ यार, तुम बात मेरी समझो, इसको पहले, इसको निकालो आड़ के पहले इसको। हाँ, हाँ, हाँ। यार, तू अजीब बंदा है यार, जो मैं तुम्हें बात कर रहा हूँ वो समझ। उनका यार, मैंने नहीं पैसे दिए तुम्हें, उन्हें दिए हैं, तो मैं भी तो दिए तुम्हें पैसे। ओ यार, तू मेरा दिमाग ना खराब कर, मैं पहले ही बहुत टेंशन में हूँ, बहुत दिमाग खराब है मेरा। फिर कब आएगा? तूने ना, मेरी गल सुन ले पहले, मैं वीर को जाके बताता हूँ तेरी, रुक जा, हरकत तेरी जो है ना, ये मैं बताऊंगा वीर को जाके, तेरे ਛਿੱਤਰ ਪੈਣਗੇ, फिर तेरे को पता लगूगा, कोई बात नहीं। हाँ, ऐसे नहीं तू सुधरना, ऐसे बात नहीं करनी तेरे को। पैसे लेने मेरे ते झट फड़ के ले गया पैसे, जा पैसे दे दे मेरे को, ਕੋਈ ਗੱਲ ਨਹੀਂ ਹੈ। ਹਾਂ, ਜਾਂ ਤੇ ਵੇਖ ਮੇਰੀ ਸੁਣ ਲੈ ਬਾਤ, ਜਾਂ ਤੇ ਸਵੇਰੇ ਆ ਜੀਂ, ਨਹੀਂ ਤੇ ਫਿਰ ਵੇਖ ਲਈਂ, ਫਿਰ ਜਾਂ ਤੇ पैसे घुमा दे हमारे, फिर कोई बात नहीं, फिर देख लेंगे जैसा होगा।
ਚੱਲ ਠੀਕ ਹੈ, ਕੋਈ ਬਾਤ ਨਹੀਂ। ਬਹੁਤਾ ਹੀ ਔਖਾ ਗਾੜੀਓਂ ਹੈ। ਦੱਸ ਭਲਾ, ਅੱਜ ਤੇ ਭਈਆਂ ਨਾਲ ਗੱਲ ਕਰਨਾ ਸਮਾਂ ਨਹੀਂ ਰਹਿ ਗਿਆ ਕਿਸੇ ਨਾਲ। ਦੱਸ ਭਲਾ, ਇਹਨਾਂ ਨੂੰ ਪੈਸੇ ਦਿੱਤੇ ਆ ਤੇ ਉੱਤੋਂ ਵੇਖ ਆਕਣ ਦੇ ਗਾੜੇ ਬੰਨਿਓ, ਨਹੀਂ ਸਾਡੇ ਕੋਲ ਟਾਈਮ ਹੈ ਨਹੀਂਗਾ। ਦੱਸਦਾ ਵੀਰ ਨੂੰ ਜਾ ਕੇ, ਉਹਨੂੰ ਕਹਿਣਾ ਵੀਰ ਉਹ ਨਹੀਂ ਆਉਂਦੇ ਹੱਥੇ, ਬੰਦਾ ਲੱਭ ਲਾ ਕੋਈ ਦੂਜਾ।
ਆਪਾਂ ਤੇ ਮਾਤਾ ਚੱਲੇ ਸੀ ਬਲਜੀਤ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕਿਉਂ ਅਮਨ? ਗਾੜੀਆਂ ਸਾਨੂੰ ਮਿਲ ਗਈ ਬਲਜੀਤ। ਆਪਾਂ ਆਖਿਆ ਘਰੋਂ ਗੇੜੀ ਛੇੜੀ ਮਾਰ ਹੀ ਚੱਲੀਏ, ਫੇਰ ਹੀ ਥਾਣੇ ਜਾਣੇ।
ਚੱਲ ਚੰਗਾ ਆ ਗੇੜੀ ਮਾਰ ਲਈ ਤੇ ਵੇਖ ਲਾ ਘਰ ਕੀ ਬਣ ਡਿਆ, ਬੜਾ ਸੋਹਣਾ ਵਾ ਘਰ ਹੈਂ। ਤੇ ਬਲਜੀਤ ਵੀ ਛਿੱਤਰ ਅੱਗੇ ਖਾਂਦੀ ਗਈ ਹੈ ਨਾ, ਹੁਣ ਵੀ ਬਲਜੀਤ ਨੇ ਛਿੱਤਰ ਹੀ ਖਾਣੇ ਆ। ਤੇ ਰਹੀ ਗੱਲ ਤੁਹਾਡੀ, ਹੁਣ ਸਾਵੇਂ ਤੁਸੀਂ ਵੀ ਖਾਣੇ ਆ।
ਏਦਾਂ ਕਿੱਦਾਂ ਮਾਤਾ ਛਿੱਤਰ ਖਾਵਾਂਗੇ?
ਅੱਛਾ ਮਾਤਾ, ਬੜੀ ਛੇਤੀ ਮੂੰਹ ਪਾੜ ਕੇ ਹਾਂ ਗੱਲ ਕਹਿਤੀ ਆ। ਉਹ ਦਿਨ ਹੋਰ ਹੀ ਜਿੱਦਣ ਮੈਂ ਛਿੱਤਰ ਖਾਦੇ ਸੀ, ਅੱਜ ਦਿਨ ਹੋਰ ਆ। 5 ਸਾਲ ਬੀਤ ਗਏ ਹੈ ਗੱਲ ਨੂੰ, ਹਜੇ ਵੀ ਤੂੰ ਉਹ ਗੱਲਾਂ ਲੈ ਕੇ ਬੈਠੀ ਆ। ਮੈਂ ਛਿੱਤਰ ਖਾਣ ਵਾਲਿਆਂ ਚੋਂ ਨਹੀਂ ਹੁਣ। ਹੁਣ ਮੈਨੂੰ ਸਮੇਂ ਨੇ ਏਦਾਂ ਦਾ ਪਕਾਤਾ ਵਾ ਨਾ, ਹੁਣ ਮੈਂ ਦੱਸੂਗੀ ਪਤਾ।
ਚੱਲ ਨੀ ਚੱਲ, ਦੱਸ ਲਈ ਜਿਹੜਾ ਤੂੰ ਪਤਾ ਦੱਸਣਾ ਵਾ, ਨਾਲ ਇਹਨਾਂ ਨੂੰ ਵੀ ਲਾ ਲਾ ਪਤਾ ਦੱਸਣ ਨੂੰ। ਇਹੋ ਹੀ ਤੇਰੇ ਨਾਲ ਵਿਰੋਧੀ ਸੀ, ਇਹ ਉਹਨਾਂ ਦੇ ਨਾਲ ਤੂੰ ਬਹਿ ਗਈ, ਤੇਰੇ ਤੇ ਸਵਾਹ ਤੈਨੂੰ ਪਤਾ ਤੇਰਾ ਦਿਮਾਗ ਕਾਹਦਾ ਵਾ।
ਉਹ ਮਾਤਾ ਚੁੱਕਣਾ ਤੇ ਪੱਥਰ ਪਾੜ ਦਿੰਦੀ ਆ। ਜਿਹੜੀ ਤੁਸੀਂ ਚੁੱਕਣਾ ਦਿੰਦੇ ਰਹੇ ਆ ਨਾ ਸਾਰੇ ਜਾਣੇ, ਆ ਬੁੱਢੇ ਨੂੰ ਵਿਆਹ ਕੇ ਲੈ ਆਏ, ਚੁੱਕਣਾ ਦੇ ਦੇ ਕੇ ਤੇ ਉਹਨਾਂ ਨੂੰ ਮੇਰੇ ਖਿਲਾਫ ਕਰਤਾ। ਅੱਜ ਉਹ ਮੇਰੇ ਨਾਲ ਖਲੋਤੀਆਂ ਵਾ, ਮੈਂ ਜੋ ਮਰਜ਼ੀ ਕਰ ਸਕਦੀ ਆ।
ਉਹ ਮਾਤਾ, ਇਹਨਾਂ ਦੀ ਤੇ ਉਹ ਗੱਲ ਹੀ ਓ, ਛੱਜ ਤੇ ਬੋਲੇ ਬੋਲੇ, ਛਾਨਣੀ ਵੀ ਬੋਲੇ।
ਨਹੀਂ ਸ਼ਰ ਆਹੋ।
ਇਹ ਤੇ ਹਾਂ ਹਾਂ, ਇਹ ਤਾਂ ਤੁਹਾਨੂੰ ਹੁਣ ਫੇਰ ਹੀ ਪਤਾ ਲੱਗੂ ਵੀ ਛਾਨਣੀ ਬੋਲਦੀ ਕਿ ਛੱਜ ਬੋਲਦਾ।
ਇਹਨਾਂ ਨੂੰ ਬਹੁਤ ਜ਼ਿਆਦੀ ਹਵਾ ਲੱਗੀ ਆ ਹੁਣ।
ਇਹ ਤਾਂ ਸਮਾਂ ਹੀ ਦੱਸੂ ਹੁਣ ਤੁਹਾਨੂੰ।
ਕੋਈ ਨਹੀਂ, ਮਨੀ ਵੀ ਇੱਥੇ ਹੀ ਆ, ਕਿਤੇ ਕਲਕੱਤੇ ਨੂੰ ਨਹੀਂ ਗਿਆ ਉਹ।
ਤੇ ਫੇਰ ਕੀ ਆ, ਮਨੀ ਕਿਹੜਾ ਮਿਨਿਸਟਰ ਲੱਗਾ ਸਾਡੇ ਤੇ?
ਇਹਨਾਂ ਦੇ ਨਾ ਰਘਬੀਰ ਹੁਣ ਹੱਡ ਕੁੱਟਣ ਵਾਲੇ ਹੋਏ ਆ, ਇਹਨਾਂ ਦੀ ਜ਼ੁਬਾਨ ਬੜੀ ਚੱਲਦੀ ਆ, ਕੂੜਾ ਹੋਈ ਦੀ ਜ਼ੁਬਾਨ ਆ ਜਿਹੜੀ ਨਾ ਮੀਸਣੀ ਜੀ, ਵੇਖ ਕਿੱਦਾਂ ਵੇਖਦੀ, ਪਵਾੜੇ ਇਹਦੇ ਸਾਰੇ ਪਏ ਈ ਓ।
ਹੁਣ ਪਤਾ ਲੱਗਦਾ ਤੁਹਾਨੂੰ ਮੀਸਣੀਆਂ, ਜਿੱਦਣ ਤੁਹਾਡੀਆਂ ਸਾਰਿਆਂ ਦੀਆਂ ਚੱਲਦੀਆਂ ਸੀ ਉਦੋਂ ਨਹੀਂ ਪਤਾ ਸੀ।
ਅੱਛਾ। ਪਲ ਪਲ ਤੇ ਤੂੰ ਬੁੱਢਾ ਬੁੱਢਾ ਕਹਿੰਦੀ, ਉਦੋਂ ਨਹੀਂ ਤੈਨੂੰ ਦਿਖਾ, ਤੂੰ ਉਦੋਂ ਅੰਨੀ ਆ ਜਦੋਂ ਚੂੜਾ ਪਾ ਕੇ ਤੇ ਮਗਰ ਲਾਤੀ ਸੀ ਹੈਂ?
ਇਹੋ ਹੀ ਤਾਂ ਗਲਤੀ ਹੋ ਗਈ ਆ।
ਉਦੋਂ ਤੇ ਤੁਸੀਂ ਘੜੀ ਵੀ ਨਾ ਕੱਢੀ, ਚਾਰ ਦਿਨ ਵੀ ਨਾ ਕੱਢੇ।
ਆ ਭੂਤ, ਤੁਸੀਂ ਲਾਗੇ ਖਲੋਤੇ ਗੱਲਾਂ ਕਰਦੇ, ਤੁਹਾਨੂੰ ਦਿਖਣ ਨਹੀਂ ਦਿਆ?
ਉਹ ਭਰਾਵਾ ਇੱਧਰ ਆ ਜਾ।
ਵੇ ਨਹੀਂ, ਭੂਤ ਤੇ ਚੰਗੀ ਭਲੀ ਆ, ਇਹ ਤਾਂ ਪਾਟੋ ਪਾਟ ਭੌਂਕਣ ਡੀਆਂ ਤੇ ਤੂੰ ਕਹਿਣ ਡਿਆ ਵੀ ਭੂਤ ਵਾ। ਕਿਉਂ ਸ਼ਦਾਈ ਹੋ ਗਏ ਇਹਨੂੰ ਵੇਖ ਕੇ?
ਉਹ ਨਹੀਂ ਮੰਮੀ।
ਕੀ ਕੀ ਨਹੀਂ ਮੰਮੀ?
ਦੱਸ ਹੁਣ।
ਨਾ ਹੁਣ ਤੈਨੂੰ ਬੜਾ ਡਰ ਆਉਂਦਾ, ਉਦੋਂ ਕਾਂਡ ਕਰਨ ਲੱਗਿਆ ਨਹੀਂ ਡਰ ਆਇਆ ਤੁਹਾਨੂੰ?
ਉਹ ਵੀਰ, ਆਪਾਂ ਤੇ ਇਹਨੂੰ ਕਿਸੋਂ ਟਾਈਮ ਤੁਹਾਡੇ ਸਾਹਮਣੇ ਆ ਕਿੱਦਾਂ ਸਾਹਮਣੇ ਆ ਗਈ ਹੁਣ?
ਉਹ ਇਹਦੇ ਪਵਾੜੇ ਤੇਰੇ ਵਾਲੀ ਦੇ।
ਹਾਂ ਹੋ ਗੱਲ।
ਆ ਗਿਆ ਹੁਣ ਮਨੀ।
ਪੁਆੜੇ ਦੀ ਜੜ ਇਹ ਆ।
ਮਨੀ ਕਿਹੜਾ ਮੈਨੂੰ ਗੋਲੀ ਮਾਰ ਦੂ, ਆ ਲੈਣ ਦੇ ਮਨੀ।
ਲੈ ਡਰਦੀ ਕਿਆ ਕੋ?
ਤੇਰੀ ਜ਼ਬਾਨ ਕੋਈ ਜ਼ਿਆਦਾ ਨਹੀਂ ਚੱਲਣ ਡਈ ਪਈ? ਤੂੰ ਤੇ ਗਈ ਸੀ ਪੇਕੇ, ਤੂੰ ਇਹਨੂੰ ਕਿੱਥੋਂ ਲੈ ਕੇ ਆ ਗਈ ਨਾਲ, ਹੈ ਦੱਸ ਮੈਨੂੰ ਪਹਿਲਾਂ।
ਅੱਛਾ।
ਇਹ ਪੇਕੇ ਨਹੀਂ ਗਈ, ਇਹ ਤਾਂ ਫਿਰਨ ਗਈ ਸੀ, ਇਹਨੂੰ ਲੱਭਣ ਗਈ ਸੀ, ਚਾਤਰ ਵੱਡੀ ਏ।
ਆਹੋ, ਮਾਂ ਦੀਆਂ ਗੱਲਾਂ ਮਗਰ ਲੱਗਦੇ ਜੇ ਹੁਣ, ਮਾਂ ਦੀ ਬੋਲੀ ਬੋਲਦੇ ਜੇ, ਘਰ ਵਾਲੀ ਭੁੱਲ ਗਈ, ਨਾ ਘਰ ਵਾਲੀ ਦਾ ਖਿਆਲ, ਨਾ ਬੱਚਿਆਂ ਦਾ ਖਿਆਲ ਤੁਹਾਨੂੰ।
ਵੇਖ ਲਾ ਕਿੱਦਾਂ ਬਕਵਾਸ ਕਰਦੀ ਏ।
ਤੂੰ ਜ਼ਿਆਦਾ ਨਹੀਂ ਬੋਲਣ ਡਈ ਪਈ ਕੁਝ? ਤੇਰੀ ਜ਼ਬਾਨ ਜ਼ਿਆਦਾ ਚੱਲਣ ਡਈ ਪਈ ਨਾ।
ਚੱਲਦੀ ਜ਼ਬਾਨ ਮੇਰੀ।
ਤੇਰੇ
ਕਿੱਡੀ ਭੂਏ ਚੜ੍ਹੀ ਆ ਕਿਤੇ, ਕਿੱਦਾਂ ਦਾ ਜ਼ੋਰ ਨਹੀਂ ਥੰਮਿਆ ਜਾਂਦਾ ਕਿਤੇ। ਸ਼ਰਮ ਚ ਮਰ ਜਾ, ਡੁੱਬ ਕੇ ਮਰ ਜਾ।
ਕਿਹੜੀ ਗੱਲੋਂ ਸ਼ਰਮ?
ਖਸਮ ਨੂੰ ਕਟਾਉਣ ਡਈ ਸਾਹਮਣੇ।
ਕਿਹੜੀ ਗੱਲੋਂ ਮਰ ਜਾਂ ਸ਼ਰਮ ਚ? ਕਿਹੜਾ ਮੈਂ ਹੱਥ ਚੁੱਕਿਆ? ਜਿਹੜਾ ਗਲਤੀਆਂ ਕਰੂਗਾ, ਉਹ ਨਤੀਜੇ ਭੁਗਤੂਗਾ।
ਅੱਛਾ, ਤੂੰ ਚੁੱਕ ਲੈਂਦੀ, ਕੋਈ ਕਸਰ ਰਹਿ ਗਈ ਆ?
ਕਿਉਂ ਚੁੱਕਾਂ? ਹੈਗੀ ਚੁੱਕਣ ਵਾਲੀ, ਭਰਜਾਈ ਮਾਵਾਂ ਦੇ ਥਾਂ ਹੀ ਹੁੰਦੀ ਆ। ਤੁਸੀਂ ਕਿਹੜੀ ਘੱਟ ਕੀਤੀ ਉਹਦੇ ਨਾਲ, ਮੈਨੂੰ ਦੱਸੋ।
ਹੁਣ ਮੇਰੀ ਗੱਲ ਸੁਣ, ਹੁਣ ਤੈਨੂੰ ਮਾਂ ਦਿਖ ਗਈ ਆ ਤੇ ਜਦੋਂ ਉਹਨੂੰ ਮਰਵਾਉਣ ਦੀਆਂ ਸਾਜ਼ਿਸ਼ਾਂ ਕਰਦੀ, ਉਦੋਂ ਕੌਣ ਸੀ?
ਤੇ ਤੁਹਾਡੇ ਮਗਰ ਲੱਗ ਕੇ ਹੀ ਕਰਦੀ ਸੀ ਮਾਤਾ।
ਮੈਨੂੰ ਤਾਂ ਪਤਾ ਹੀ ਨਹੀਂ।
ਤੇਰੇ ਵਰਗੀ ਤੇ ਜ਼ਾਲਮ ਬੁੱਢੀ ਹੋਵੇ ਨਾ ਦੁਨੀਆ ਤੇ।
ਮੇਰੀ ਗੱਲ ਸੁਣ, ਇਹਨੇ ਸਭ ਕੁਝ ਕਰਾਇਆ, ਨਹੀਂ ਤੇ ਮੈਂ ਪਹਿਲਾਂ ਤੇਰੇ ਨਾਲ ਇੰਨੇ ਚਿਰ ਦੀ ਚੰਗੀ ਰਹਿਨੀ ਹਾਂ।
ਹਾਂ, ਬਹੁਤ ਰਹਿਨੀ ਚੰਗੀ। ਪੋਤੇ ਦੇ ਚਾਅ ਵਿੱਚ ਤੂੰ ਮੈਨੂੰ ਮਾਰ ਕੇ ਸੁੱਟ ਦਿੱਤਾ। ਹੁਣੇ ਪੁਲਿਸ ਲਿਆਵੇ ਤੇ ਤੁਹਾਡੇ ਪਵਾਵਾਂ ਡੰਡੇ ਤੇ ਨਾਲ ਲੱਗ ਪਤਾ ਜਾਏ।
ਚੱਲ ਨੀ ਚੱਲ, ਤੇਰੇ ਵਰਗੇ ਕਈ ਡੰਡੇ ਪਵਾਉਂਦੇ ਫਿਰਦੇ, ਕਈ ਮਰ ਗਏ ਤੇ ਕਈਆਂ ਨੇ ਮਰ ਜਾਣਾ।
ਮਿੰਟ ਮਿੰਟ ਤੇ ਰੰਗ ਬਦਲਦੀ ਫਿਰਦੀ ਆ।
ਚੱਲ ਹੱਥ ਨਾ ਕਰ, ਵੱਢ ਦੂੰ ਤੇਰਾ ਹੱਥ।
ਹੁਣ ਨੀ ਇਹ ਚੱਲਣੀਆਂ, ਜਿੰਨੇ ਮਰਜ਼ੀ ਹੱਥ ਪੈਰਾਂ ਨੂੰ ਚਪੇੜਾਂ ਮਾਰ ਲਾ, ਜੋ ਮਰਜ਼ੀ ਕਰ ਲਾ, ਹੁਣ ਨੀ ਚੱਲਣੀਆਂ।
ਸਗਾਤਾਂ ਕਿਤੇ ਆ ਗਈਆਂ ਕਿਤੇ ਤਿੰਨੇ ਹੀ।
ਫੜੀ ਗਈ ਸਿਰੋਂ ਹੀ।
ਹੋਏਂਗੀ। ਪਹਿਲਾਂ ਤੂੰ ਆਪਣਾ ਜ਼ਾਲਮਪੁਣਾ ਬਥੇਰਾ ਵਿਖਾ ਲਿਆ, ਹੁਣ ਤੇਰਾ ਕੋਈ ਨਹੀਂ ਚੱਲਣੀ ਸਾਡੇ ਸਾਹਮਣੇ।
ਚੱਲ ਜੋ ਕਰਨਾ ਕਰ ਲਓ ਤੁਸੀਂ।
ਮਾਤਾ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ। ਆ ਜਿਹੜੇ ਆਪਣੇ ਨਮੂਨੇ ਜਿਹੇ ਆ ਨਾ, ਇਹ ਸੰਭਾਲ। ਹੁਣੇ ਮੇਰੇ ਕੋਲ ਛਿੱਤਰ ਖਾ ਕੇ ਹਟਿਆ ਵਾ, ਇਹ ਬਾਹਰ ਹੀ ਰੌਲਾ ਪਾਉਣ ਜੋਗਾ ਵਾ, ਘਰ ਜਨਾਨੀਆਂ ਨੂੰ ਕੁੱਟਦੇ ਫਿਰਦੇ ਆ।
ਨਹੀਂ।
ਹੁਣ ਆ ਤੈਨੂੰ ਦੱਸਦੀ ਆ ਪਤਾ।
ਨਹੀਂ, ਮੇਰੀ ਗੱਲ ਸੁਣ ਲਾ,
ਬਥੇਰਾ ਤੇਰੇ ਮੂੰਹ ਵੱਲ ਵੇਖ ਲਿਆ ਵਾ, ਜਦੋਂ ਦੀ ਇਹਨੂੰ ਚਪੜ ਚਪੜ ਜ਼ਿਆਦਾ ਹੀ ਨਹੀਂ ਕਰ ਤੂੰ।
ਹਾਂ, ਤੇ ਮੂੰਹ ਵੱਲ ਵੇਖਣਾ ਹੀ ਪੈਣਾ, ਹੁਣ ਮੂੰਹ ਵੱਲ ਵੇਖ ਕੇ ਗੁਜ਼ਾਰਾ ਕਰਨਾ ਪੈਣਾ। ਜਿਹੜੀ ਤੁਸੀਂ ਚਲਾ ਲੀਆਂ ਨਾ ਜੰਮਦੀਆਂ, ਉਹ ਚਲਾ ਲੀਆਂ।
ਉਹ ਤਾਂ ਤੇਰਾ ਦੇਰ ਹੀ ਨਾ, ਤਾਂ ਨਹੀਂ ਤੇਰੇ ਹੱਥੀਂ ਪਿਆ, ਨਹੀਂ ਤਾਂ ਤੇਰੇ ਵਰਗੀ ਨੂੰ ਉਹ ਧੱਕਾ ਮਾਰ ਕੇ ਸੁੱਟ ਦਿੰਦਾ, ਤੈਨੂੰ ਲੱਗ ਜਾਂਦਾ ਪਤਾ।
ਗੱਲ ਵਾਕਈ ਗੱਲ ਸਹੀ ਆ, ਮੈਂ ਤੈਨੂੰ ਫਿਰ ਵੀ ਆਪਣੀ ਮਾਂ ਸਮਝਿਆ ਵਾ, ਮੇਰੀ ਭਰਜਾਈ ਵੱਡੀ ਆ ਤੇ ਮਾਂ ਵਰਗੀ ਆ, ਤਾਂ ਤੇਰੇ ਹੱਥੀ ਨਹੀਂ ਪਿਆ ਮੈਂ।
ਉਹ ਬਹੁਤ ਤੂੰ ਮਾਂ ਸਮਝਦਾ ਵਾ ਤੂੰ।
ਹਾਂ।
ਆਹਾਹਾਹਾ, ਬੜੀਆਂ ਸੋਹਣੀਆਂ ਗੱਲਾਂ ਤੁਹਾਡੀਆਂ, ਅੱਜ ਸਿਰ ਤੇ ਪੈਣ ਲੱਗੀ, ਅੱਜ ਮਾਂ ਚੇਤੇ ਆਈ ਆ। ਉਹਦਾ ਤੇ ਭਾਬੀ ਜੀ ਵੀ ਨਹੀਂ ਕਦੇ ਮੂੰਹੋਂ ਨਿਕਲਦਾ। ਮਨੀ, ਮੈਂ ਸਭ ਕੁਝ ਜਾਣਦੀ ਆ, ਇਹ
ਲੈ
ਤੂੰ ਚੁੱਪ ਕਰ ਜਾ, ਮੈਂ ਤੈਨੂੰ ਆਂਦਾ ਹੀ ਤੇਰੇ ਮੈਂ ਹੱਥ ਟੇਕ ਦੇਣੇ ਹੀ ਹੂੰ।
ਨਾ ਭੁੱਲਿਓ। ਮੈਂ ਇੱਕ ਜਨਾਨੀ ਹੋਣ ਦਾ ਹੀ ਲਿਹਾਜ਼ ਕਰਨ ਡਈ ਹੁਣ ਤੱਕ ਤੁਹਾਡੇ ਨਾਲ, ਪਰ ਤੁਹਾਡੀਆਂ ਕਰਤੂਤਾਂ ਸਾਰਿਆਂ ਦੀਆਂ ਪਤਾ ਵਾ।
ਮੈਂ ਵੀ ਏਡੀ ਸ਼ਦੈਨ ਨਿਕਲੀ ਆ, ਉਹਨਾਂ ਦੇ ਨਾਲ ਘਲਾ ਦਿੱਤੀ ਆ। ਹੈਂ, ਇੰਨੇ ਸਾਲਾਂ ਬਾਅਦ ਮੇਰੀ ਧੀ ਆਈ ਆ, ਪਰ ਉੱਥੇ ਕੋਈ ਜੇ ਵਾਧਾ ਘਾਟਾ ਹੋ ਗਿਆ ਫਿਰ ਮੈਂ ਕੀ ਕਰੂੰ? ਸਾਰੀ ਉਮਰ ਮੈਨੂੰ ਪਛਤਾਵਾ ਰਹਿਣਾ। ਕੀ ਤੋਂ ਸ਼ੈਤਾਨੀ ਨਹੀਂ ਕਰਨ ਆਈਆਂ, ਇਹਨਾਂ ਨੂੰ ਪਤਾ ਹੀ ਨਹੀਂ ਲੱਗ ਗਿਆ ਕਿ ਬਲਜੀਤ ਜਿੰਦੀ ਆ। ਪਰ ਮੈਨੂੰ ਤੇ ਕਿਸੇ ਗੱਲ ਦਾ ਨਹੀਂ ਪਤਾ ਹੈਗਾ, ਇਸੇ ਬਹਾਨੇ ਦੇ ਨਾਲ ਹੀ ਆਈਆਂ ਵਾ, ਬਲਜੀਤ ਨੂੰ ਜਿਹੜੀ ਲੈ ਕੇ ਚਲ ਗਈਆਂ ਵਾ। ਤੇ ਪਰ ਇਹ ਆ ਕਿ ਮੈਨੂੰ ਬੜਾ ਪਛਤਾਵਾ ਲੱਗਣ ਡਿਆ ਵਾ, ਮੈਂ ਕੀ ਕਰਾਂ? ਪਰ ਮੈਂ ਉੱਥੇ ਹੁਣ ਜਾਵਾਂ ਕਿ ਨਾ ਜਾਵਾਂ? ਪਰ ਉੱਥੇ ਮੇਰੀ ਧੀ ਨੇ ਮੁਕਾਬਲਾ ਉਹਨਾਂ ਦੇ ਨਾਲ ਕਰ ਹੀ ਲੈਣਾ ਵਾ ਜੇ ਕੋਈ ਹੋਇਆ ਤੇ। ਪਰ ਹੁਣ ਮੈਂ ਕੀ ਕਰ ਸਕਦੀ ਆ? ਹੁਣ ਤੇ ਵਾਹਿਗੁਰੂ ਉਹਦੀ ਰੱਖਿਆ ਕਰੇ ਧੀ ਮੇਰੀ ਦੀ।
ਨੀ ਕੱਢ ਲੋ ਜਿਹੜਾ ਸੱਪ ਕੱਢਣਾ ਵਾ, ਤੁਹਾਡਾ ਡਰ ਨਹੀਂ ਪਿਆ ਸਾਨੂੰ। ਮੁੰਡਿਓ ਜਾਓ ਬੂਹਾ ਬੰਦ ਕਰੋ, ਜਿਹੜਾ ਜ਼ਿਆਦਾ ਬੋਲਦੀਆਂ ਨਾ ਇਹਨਾਂ ਨੂੰ ਸੂਤ ਕਰੀਏ। ਜਾ ਜਰਾ ਗੇਟ ਲਾ ਕੇ ਆ ਇੱਕ ਵਾਰੀ।
ਲਾਓ ਲਾਓ ਗੇਟ ਲਾਓ, ਅਸੀਂ ਵੀ ਦੇਖਦੇ ਹਾਂ ਕਿੱਥੇ ਤੱਕ ਦੌੜਦੇ ਤੁਸੀਂ ਫਿਰ।
ਲੰਮੇ ਪੈਣਾ ਵੀਰ,
ਚੱਲ ਆ ਕੇ ਵੀਰ, ਇਹਨਾਂ ਨੂੰ ਅਸੀਂ ਦੱਸਦੇ ਆ ਗੇਟ ਮਾਰ ਕੇ ਕਰਨਾ ਕੀ, ਉਹ ਕੰਮ ਅਸੀਂ ਕਰਦੇ ਆ ਹੁਣੇ।
ਅਸੀਂ ਕਿਉਂ ਦੌੜਨਾ ਵਾ?
ਕੀ ਕਰਨਾ ਤੁਸੀਂ?
ਕੀ ਕਰਨਾ ਤੁਸੀਂ?
ਹਾਏ।